ਲਓ ਜੀ, ਬੰਦਿਆਂ ਨੇ ਕਰਤਾ ਕਾਂਡ, ਟਰੈਕਟਰ ਖੋਬ ਦਿੱਤਾ। ਮੂਹਰੇ ਵੱਟ ਸੀਗੀ, ਉਹ ਜਿੱਦਾਂ ਮੁੜਦੇ ਮੁੜਦੇ ਮੂਹਰੇ ਉਹ ਬੰਨੇ ਜਿਹੇ ਤੇ ਚੜ੍ਹ ਗਏ। ਹੁਣ ਨਾ ਤਾਂ ਉਹ ਗਾਂਹ ਨੂੰ ਹੁੰਦਾ, ਨਾ ਪਿਛਾਂਹ ਨੂੰ ਹੁੰਦਾ। ਹੁਣ ਉਹਨੇ ਕਲਾਕਾਰੀ ਪੂਰੀ ਕਰਕੇ ਹਟਣੀ ਆ। ਦੋਨੇ NRI driver ਆ, ਦੋਨੇ NRI driver ਆ ਤੇ ਲਾ ਲੈਣ ਦੋ ਜ਼ੋਰ ਹੁਣ ਇਹਨਾਂ ਦੋਨਾਂ ਨੂੰ। ਲਓ ਬਈ, ਹੁਣ ਆਪਾਂ ਨੂੰ ਫੇਰ ਜਾਣਾ ਹੀ ਪਿਆ, ਸਾਡੇ ਬਿਨਾਂ ਕਿੱਥੇ ਗਤੀ ਆ ਇਹਨਾਂ ਦੀ। ਪੁਰਾਣੇ ਘਲਾੜੀ ਆ ਫੇਰ ਵੀ ਅਸੀਂ। ਚੱਲ ਪਈ।
ਭਾਬੀ ਚੱਲ ਪਈ।
ਹਾਂ, ਹੁਣ ਭਾਬੀ ਚੱਲ ਪਈ। ਤੇ ਬੰਦਿਆਂ ਨੂੰ ਬੋਰ ਨਹੀਂ ਅਸੀਂ ਹੋਣ ਦੇਈਦਾ, ਇਦਾਂ ਦੀ ਗੱਲ ਨਹੀਂ, ਬੰਦੇ ਸਾਡੇ ਬੋਰ ਨਹੀਂ ਹੁੰਦੇ। ਨਾਲੇ ਕੱਦੂ ਇੱਧਰੋਂ ਠੰਡੀ ਠੰਡੀ ਹਵਾ ਆਉਂਦੀ ਆ ਪੱਖੀਆਂ 'ਚ, ਤਾਕੀਆਂ 'ਚ। ਲਓ ਜੀ, ਹੁਣ ਤੁਹਾਨੂੰ ਆਪਾਂ ਨਾ ਦੁਨੀਆ ਦਾ ਅੱਠਵਾਂ ਅਜੂਬਾ ਦਿਖਾਲਦੇ ਆਂ। ਆਹ ਮੋੜ ਗਿਣਿਓ ਕਿੰਨੇ ਆ। ਆਹ ਪਹਿਲਾ ਮੋੜ ਆ ਗਿਆ।
ਪਹਿਲਾ।
ਆਹ ਦੂਜਾ ਮੋੜ ਆ ਗਿਆ। ਇਹ ਦੁਨੀਆ ਦਾ ਅੱਠਵਾਂ ਅਜੂਬਾ ਆ, ਸੱਤ ਤਾਂ ਪਹਿਲਾਂ ਸੀਗੇ, ਅੱਠਵਾਂ ਇਹ ਆ। ਇਹ ਆਹ ਤੀਜਾ ਮੋੜ ਆ ਗਿਆ। ਆਹ ਨਾਲੇ ਫੇਰ ਚੌਥਾ ਮੋੜ ਆ ਗਿਆ। ਗਿਣੀ ਜਾਓ ਹਲੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਘਰ ਤੇ ਕੱਦੂ ਆਪਣਾ ਹੁਣ ਪਰਲੀ ਮੋਟਰ ਦਾ ਅੱਜ ਨਿਬੜ ਜਾਣਾ। ਬਸ ਅੱਜ ਆਪਣਾ ਕੱਦੂ ਇਸ ਮੋਟਰ ਤੇ ਖਿੱਚ ਹੋ ਗਿਆ ਕੰਮ। ਆਹ ਅਖੀਰਲਾ ਕਿਆਰਾ ਆ, ਬਸ ਉਹ ਤੋਂ ਆਹ ਵਾਹੁੰਦਾ ਆ, ਇੱਕ ਟਰੈਕਟਰ ਨਾਲ ਉਹ ਪਰੇ ਸੁਹਾਗਾ ਦਿੰਦਾ ਆ, ਇੱਕ ਨਾਲ ਮੂਹਰੇ ਮੂਹਰੇ ਵਾਹੀ ਜਾਂਦਾ ਬੰਦਾ। ਉਸ ਤੋਂ ਬਾਅਦ ਆਹ ਵਾਹ ਦੇਣਾ ਤੇ ਉਹ ਆਪਣੇ ਜੋੜੇ ਟਰਾਂਸਫਾਰਮ, ਇਹਨਾਂ ਵਿੱਚੋਂ ਇੱਕ ਸੜ ਚੁੱਕਿਆ ਜਿਹੜਾ ਕਿ ਉਹ ਅੱਜ ਐਤਵਾਰ ਕਰਕੇ ਹੁਣ ਕੱਲ੍ਹ ਨੂੰ ਰੱਖਿਆ ਜਾਊਗਾ। ਇਸ ਕਰਕੇ ਆਪਣੀਆਂ ਪਰਲੀਆਂ ਮੋਟਰਾਂ ਸਾਰੀਆਂ ਬੰਦ ਆ। ਤੇ ਲੈ ਤਾਂ ਦੇਖੋ ਆਪਣੇ ਕੋਲ ਬੰਦੇ ਵਾਧੂ ਕਿੰਨੇ ਆ, ਇੱਕ ਤਾਂ ਵਾਹੁੰਦਾ, ਦੂਜਾ ਨਾਲ ਮਰਗਾੜ ਤੇ ਬੈਠਾ। ਯਾਨੀ ਕਿ ਡਰਾਈਵਰ ਥੱਕਣ ਦੀ ਦੇਰ ਆ, ਦੂਆ ਉਹਦੇ ਸੀਟ ਤੇ ਆ ਕੇ ਡੱਪ ਜਾਣੀ ਬਹਿ ਜਾਂਦਾ। ਇਦਾਂ ਦੀ ਗੱਲ ਨਹੀਂ ਹੈਗੀ। ਇੱਧਰ ਆ ਝੋਨਾ ਐਨ ਪੁੰਨਿਆ ਪਿਆ, ਫੁੱਲ ਹੋਇਆ ਪਿਆ, 3 ਦਿਨ ਨਹੀਂ ਇਹਨਾਂ ਨੂੰ ਪਾਣੀ ਪਾਉਣਾ ਹੁਣ ਆਪਾਂ। ਕੱਦੂ ਠੋਕ ਕੇ ਹੋਇਆ ਹੋਵੇ ਨਾ ਟਿਕ ਕੇ, ਜਿਹੜਾ ਕਾਹਲੀ 'ਚ ਕੱਦੂ ਕਰਦੇ ਆ ਉਹਦੇ 'ਚ ਫੇਰ ਬੰਦਾ ਨਹੀਂ ਪਾਣੀ ਪੂਣੀ ਖੜਦਾ। ਜਿਹੜਾ ਕੱਦੂ ਹੋਇਆ ਹੁੰਦਾ ਠੋਕ ਕੇ ਹੈ ਨਾ, ਫੇਰ ਪਾਣੀ ਸੁੱਕਦਾ ਨਹੀਂ। ਤੇ ਆਹ ਮੂਹਰੇ ਮੱਕੀ ਆਪਣੀ ਆ, ਉਹਨੂੰ ਵੀ ਪਾਣੀ ਲੱਗ ਗਿਆ ਆ। ਜਾਣੀ ਹੁਣ ਆਪਣਾ ਬਸ ਉਹ ਟਰਾਂਸਫਾਰਮ ਸੜਿਆ ਕਰਕੇ ਉੱਧਰਲੀਆਂ ਮੋਟਰਾਂ ਖੜ੍ਹੀਆਂ ਕਰਕੇ ਕੰਮ ਰੁਕਿਆ ਆ, ਨਹੀਂ ਤਾਂ ਫਿਰ ਆਪਾਂ ਚਲੋ ਅੱਜ ਇਹ ਖਿੱਚ ਹੋ ਜਾਊ, ਕੱਲ੍ਹ ਨੂੰ ਉੱਧਰ ਸ਼ੁਰੂ ਕਰ ਦਾਂਗੇ, ਖਿੱਚ ਦਾਂਗੇ ਕੰਮ।
ਏਦਾਂ ਕੰਮ ਨਿਬੜਦਾ ਜਿੱਦਾਂ ਵੀ ਜੇ ਹੁਣ ਇੱਕੋ ਟਰੈਕਟਰ ਵਾੜਿਆ ਹੋਵੇ ਨਾ ਕੱਦੂ 'ਚ, ਫੇਰ ਨਹੀਂ ਗੱਲ ਬਣਦੀ, ਫੇਰ ਉਹਦੇ ਨਾਲੇ ਵਾਹੁਣਾ, ਉਹਦੇ ਨਾਲੇ ਸੁਹਾਗਾ ਦੇਣਾ, ਫੇਰ ਕੱਦੂ ਨਹੀਂ ਨਿਬੜਦਾ। ਹੁਣ ਇਦਾਂ ਵੀ ਇੱਕ ਨੇ ਮੂਹਰੇ ਵਾਹ ਵਾਹ ਛੱਡੀ ਜਾਣਾ, ਦੂਏ ਨੇ ਮਗਰ ਸੁਹਾਗਾ ਦੇਈ ਜਾਣਾ। ਉਹ ਟਰੈਕਟਰ ਦੀ ਕੱਲ੍ਹ ਛਤਰੀ ਪਾਟ ਗਈ। ਕੱਲ੍ਹ ਹੀ ਪਹਿਲਾਂ ਹੀ ਥੋੜ੍ਹੀ ਜਿਹੀ ਪਾਟੀ ਹੋਈ ਸੀਗੀ, ਬਾਕੀ ਉਹ ਦਰਖਤਾਂ ਜਿਹਾ ਥੱਲੇ ਫਸ ਕੇ ਥੋੜ੍ਹੀ ਬਹੁਤੀ ਹੋਰ ਪਾਟ ਗਈ। ਹੁਣ ਅਸੀਂ ਕਿਹਾ ਕੱਦੂ ਇੱਦਾਂ ਕਰਕੇ ਬਾਅਦ 'ਚੋਂ ਇਹਨੂੰ ਲਵਾਉਂਦੇ ਆ ਛਤਰੀ ਨੂੰ। ਪਾਟੀ ਹੋਈ ਇਹਦੀ ਵੀ ਆ, ਆਹ ਦੇ ਇੱਕ ਪਾਸਿਓਂ। ਤੇ ਕੋਈ ਗੱਲ ਨਹੀਂ, ਬਸ ਕੱਦੂ ਤੋਂ ਬਾਅਦ ਐਨ ਧਵਾ ਕੇ ਛਤਰੀਆਂ ਛੁਤਰੀਆਂ ਨਵੀਆਂ ਲਵਾ ਕੇ ਆਲੂਆਂ ਤੋਂ ਪਹਿਲਾਂ ਆਪਾਂ ਰੈਡੀ ਕਰਕੇ ਖੜ੍ਹੇ ਕਰ ਦੇਣੇ ਆ। ਲਓ ਜੀ, ਬੰਦਿਆਂ ਨੇ ਕਰਤਾ ਕਾਂਡ, ਟਰੈਕਟਰ ਖੋਭ ਦਿੱਤਾ। ਮੂਹਰੇ ਵੱਟ ਸੀਗੀ, ਉਹ ਜਿੱਦਾਂ ਮੁੜਦੇ ਮੁੜਦੇ ਮੂਹਰੇ ਉਹ ਬੰਨੇ ਜਿਹੇ ਤੇ ਚੜ੍ਹ ਗਏ। ਹੁਣ ਨਾ ਤਾਂ ਉਹ ਗਾਂਹ ਨੂੰ ਹੁੰਦਾ, ਨਾ ਪਿਛਾਂਹ ਨੂੰ ਹੁੰਦਾ। ਤੇ ਮੈਂ ਇਹਨਾਂ ਨੂੰ ਕਹੀ ਜਾਂਦਾ, ਮੈਂ ਆਹ ਟਰੈਕਟਰ ਲੈ ਆਉਣਾ ਦੂਜਾ, ਪਰ ਉਹ ਜਦ ਤੱਕ ਉਹਨੇ ਆਪਣੀ ਕਲਾਕਾਰੀ ਕਰ ਨਹੀਂ ਲੈਣੀ, ਉਦ ਤੱਕ ਉਹਨੇ ਮੰਨਣਾ ਨਹੀਂ। ਇਸ ਕਰਕੇ ਫਿਰ ਆਪਾਂ ਹਾਲੇ ਚੁੱਪੇ ਖੜ੍ਹੇ ਆ ਵੀ ਕਰ ਲੈਣ ਦੋ, ਜੇ ਨਿਕਲ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਆਪਣੇ ਕੋਲ ਬੱਗਾ ਸ਼ੇਰ ਖੜ੍ਹਾ ਹੀ ਆ, ਫਿਰ ਆਪਾਂ ਇਹਨੂੰ ਲੈ ਜਾਂਗੇ। ਹੁਣ ਉਹਨੇ ਕਲਾਕਾਰੀ ਪੂਰੀ ਕਰਕੇ ਹਟਣੀ ਆ। ਦੋਨੇ NRI driver ਆ ਤੇ ਲਾ ਲੈਣ ਦੋ ਜ਼ੋਰ ਹੁਣ ਇਹਨਾਂ ਦੋਨਾਂ ਨੂੰ। ਲਓ ਬਈ, ਹੁਣ ਆਪਾਂ ਨੂੰ ਫੇਰ ਜਾਣਾ ਹੀ ਪਿਆ, ਸਾਡੇ ਬਿਨਾਂ ਕਿੱਥੇ ਗਤੀ ਆ ਇਹਨਾਂ ਦੀ। ਪੁਰਾਣੇ ਖਿਲਾੜੀ ਆ ਫੇਰ ਵੀ ਅਸੀਂ। ਇਹ ਹੁਣ ਨਵੇਂ ਛੋਕਰੂਆਂ ਨੂੰ ਕੀ ਪਤਾ ਵੀ ਕਿੱਦਾਂ ਟਰੈਕਟਰ ਕੱਢੀਦੇ ਆ, ਕੀ ਕਰੀਦਾ। ਹੁਣ ਜ਼ੋਰ ਜ਼ੂਰ ਲਾ ਹਟੇ ਆ ਤੇ ਹੁਣ ਆਪਾਂ ਆਪਣਾ ਬੱਗਾ ਸ਼ੇਰ ਲੈ ਕੇ ਚੱਲੇ ਆ। ਟੋਚਨ ਆਪਣੇ ਕੋਲ ਹੈ ਨਹੀਂ, ਬਸ ਏਦੇ ਕੁੰਡੀਆਂ ਨਾਲ ਸਿੰਗ ਫਸਾਉਣੇ ਆ। ਹਾਂ ਸਾਲਿਓ, ਫਸਾਇਆ ਕਿੱਥੇ, ਖੂੰਜੇ ਤੇ ਜਾ ਕੇ ਆ।
ਲਓ ਜੀ, ਨਿਕਲ ਗਿਆ। ਇੰਨਾ ਹੀ ਕੰਮ ਸੀ। ਸਾਲਿਆ ਹੁਣ ਵੱਟ ਤੇ ਨਾ ਖੋਬ ਦੇ। ਲੈ ਲੈ ਲਾ, ਕਲਾਕਾਰੀ ਦੇਖ ਲਾ। ਹੁਣ ਉੱਥੇ ਜਾ ਕੇ ਤਾਂ ਕੱਢੂਗਾ। ਮੈਂ ਕਹਿੰਦਾ ਇਹਨੇ ਵੱਟ ਦੀ ਵੀ ਇਹੀ ਤੇਈ ਚਾੜ ਦੇਣ ਜਾਣਾ ਹੁਣ ਸਾਰੀ ਵੱਟ। NRI driver ਆ। ਚਲੋ ਆ ਸੁਹਾਗਾ ਲਾ ਕੇ ਬੈਕ ਕਰਾਂ ਇੱਕ ਵਾਰੀ। ਬਾਕੀ ਮਾੜੇ ਜਿਹੇ ਕਹੀ ਨਾ ਲਾ ਦੀ। ਇੱਥੇ ਵੀ ਮਾੜੇ ਜਿਹੇ ਲਾ ਦੇ, ਆ ਗਿਆ ਮਿੱਟੀ 'ਚ ਜਾਣ ਲੱਗਾ ਯਾਰ। ਹਲੇ ਕਹਿੰਦੇ ਕੱਦੂ ਕਰਨਾ ਕਿਆ ਆ, ਗਾਰੇ 'ਚ ਟਰੈਕਟਰ ਹੀ ਘੁਮਾਉਣਾ। ਇਹ ਗਾਰੇ 'ਚ ਟਰੈਕਟਰ ਘੁਮਾਉਣਾ ਵੀ ਸਾਲਾ ਕਲਾਕਾਰੀ ਦਾ ਕੰਮ ਹੀ ਆ।
ਲਓ ਬਈ, ਬੰਨਾ ਬੰਦ ਕਰ ਦਿੱਤਾ। ਆ ਵੀ ਸਾਡਾ ਕਹਿੰਦਾ ਹੁੰਦਾ, ਮੈਂ ਕੱਦੂ ਕਰ ਲੂੰ, ਕੱਦੂ ਕਿਹੜੀ ਔਖੀ ਗੱਲ ਆ। ਕਰਨਾ ਕੱਦੂ? ਤੈਨੂੰ ਆਉਂਦਾ ਕੱਦੂ ਕਰਨਾ? ਮੈਂ ਕਹਿੰਦਾ ਜਾਣ ਦੇ ਪਾਣੀ ਥੋੜ੍ਹਾ ਜਿਹਾ, ਉਹ ਭਰ ਜਾਊਗਾ ਕਿਆਰਾ। ਇੱਕ ਅੱਜ ਇਹਨਾਂ ਦੇ ਨਾ ਨਾਲ ਦੇ ਖੇਤਾਂ ਵਾਲੇ ਜਿਹੜੇ ਪਰਲੇ ਆ, ਉਹ ਜਿੱਥੇ ਝੋਨਾ ਲੱਗਾ ਆ, ਉਹਨਾਂ ਦੇ ਉਹ ਰਹਿੰਦੇ ਆ ਦੋ ਕਿਆਰੇ ਝੋਨਾ ਲਾਉਣ ਤੋਂ। ਉਹਨਾਂ ਦੇ ਪਾਣੀ ਸੀਗਾ ਜ਼ਿਆਦੇ, ਉਹ ਆ ਗਏ ਸਵੇਰੇ, "ਭਾਈ ਤੁਹਾਡੇ ਵੱਲੋਂ ਪਾਣੀ ਕੱਢ ਲਈਏ।" ਇਹ ਕੱਢੋ ਜੀ ਮਹਾਰਾਜ ਕੱਢੋ, ਸਾਨੂੰ ਤਾਂ ਜਿੰਨਾ ਮਰਜ਼ੀ ਦਿਓ। ਤੇ ਉਹਦੇ ਕਰਕੇ ਫਿਰ ਆਪਣੇ ਕਿਆਰੇ ਛੇਤੀ ਭਰ ਗਏ। ਨਾਲ ਲਾਈਟ ਚੱਲੀ ਜਾਂਦੀ, ਨਾਲੇ ਉਧਰੋਂ ਪਾਣੀ ਪਈ ਗਿਆ।
ਉਹ ਆਇਆ, ਆਇਆ NRI।
ਸੱਦੇ ਹੋਏ ਆ। ਬੋਰਾ ਵੀ ਸਾਲਾ ਗਲਿਆ ਹੈ, ਦੁਬਾਰਾ ਨਵਾਂ ਰੱਖਣਾ ਪਊ ਇੱਥੇ। ਚੱਲ। ਆਹ ਹੁਣ ਦੋਨੇ ਪਾਸੇ ਚੱਲ ਪਿਆ ਪਾਣੀ। ਤੇ ਇੱਧਰ ਨਾਲ ਸੁਹਾਗੇ ਪਈ ਜਾਊ, ਉੱਧਰ ਵਾਹੁਣ ਨੂੰ ਹੋਈ ਜਾਊ। ਇਹ ਤਾਰਾਂ ਵੀ ਗਾਂਹ ਨਾ ਪੈਪ ਪਾ ਕੇ ਦੱਬ ਦੇਣੀਆਂ ਇਹ।
ਮੈਂ ਕਹਿੰਦਾ ਭਾਵੇਂ ਉਹ ਇੱਕ ਵੜਦੀ ਆ ਇਹਦੇ ਵਿੱਚ। ਉਹ ਫੇਰ ਵੀ ਨਹੀਂ ਮਾਰਨਾ।
ਆਹ ਉਹਦਾ ਅਰਥ ਵਾਲੀ ਆ ਆਉਂਦੀ ਤਾਂ ਹੈ ਖੰਭੇ ਤੇ ਆਪਣੇ।
ਪਰ ਮੈਂ ਕਹਿੰਦਾ ਲਾਈਓ ਸਾਲਿਆਂ ਨੇ।
ਪਿੱਛੇ ਜੋੜ ਲਾਇਆ ਆ।
ਪਰ ਆਪਾਂ ਆਪਣੀ ਸੇਫਟੀ, ਆਪਾਂ ਮੋਟਰ ਨੂੰ ਲਾਇਆ ਹੋਵੇ ਨਾ ਭਾਜੀ।
ਨਹੀਂ, ਆਹੀ ਆ ਪਿੱਛੋਂ ਨਹੀਂ ਆਉਂਦੀ ਸਾਲੀ, ਇੱਥੋਂ ਹੀ ਆਉਂਦੀ ਆ।
ਇੱਥੋਂ ਹੀ ਆਉਂਦੀ ਉਹ ਪਿੱਛੋਂ ਤਾਂ ਦਿੰਦੇ ਆ।
ਉਹ ਪਿੱਛੋਂ ਤਾਂ ਤਿੰਨੇ ਹੀ ਆਉਂਦੀਆਂ। ਇਹ ਅਰਥ ਵਾਲੀਆਂ ਤਾਰਾਂ ਹਰੇਕ ਥਾਂ ਹੀ ਮਹਿਕਮੇ ਨੇ, ਬਿਜਲੀ ਮਹਿਕਮੇ ਨੇ ਲਾਈਆਂ ਆ, ਲਾ ਕੇ ਲੈ ਜਾਂਦੇ, ਹੋਰ ਕਿਤੇ ਪਾ ਦਿੰਦੇ ਚੱਲ। ਪਰ ਵੈਸੇ ਅਰਥ ਵਾਲੀਆਂ ਤਾਰਾਂ ਚਾਹੀਦੀਆਂ ਹਰੇਕ ਥਾਂ। ਚੱਲ ਖਿੱਚ ਹੋ ਗਿਆ ਕੰਮ ਹੁਣ, ਇੱਕੋ ਕਿਆਰਾ, ਇੱਕੋ ਕਿਆਰਾ ਰਹਿ ਗਿਆ,
ਇੱਕੋ ਕਹਿਣਾ
ਇਹ ਵੀ ਭਰ ਚੱਲਾ।
ਚਾਹ ਹੈਗੀ ਨਾ ਭਾਜੀ?
ਆ ਚਾਹ ਹੈਗੀ ਆ। ਇਹੀ ਨਹੀਂ ਸੱਚੀ ਮੀਂਹ ਪੈਣ ਦਿੰਦੇ ਸੀ, ਇਹ ਰੋਜ਼ ਮੱਥਾ ਟੇਕਦੇ ਸੀ ਮੀਂਹ ਨਾ ਪਵੇ।
ਜੇ ਮੀਂਹ ਨਾ ਪੈਂਦਾ ਨਾ ਭਾਜੀ, ਤੇ ਇਹਨਾਂ ਦੀ ਛੁੱਟੀਆਂ ਵੱਧ ਜਾਣੀਆਂ ਸੀਗੀਆਂ।
ਹਾਂ ਵੀ ਛੁੱਟੀਆਂ ਸਾਡੀਆਂ ਵੱਧ ਜਾਣ।
4 ਮਹੀਨੇ ਗਾਹਾਂ ਬਾਅਦ ਨਹੀਂ ਸੀਗਾ, ਮੀਂਹ ਪੈ ਗਿਆ।
ਚੱਲ ਹਾਂ ਬੰਦ ਕਰਨਾ। ਚੱਲ ਇੱਕ ਵਾਰੀ ਫੇਰ ਪੈਰ ਧੋਇਆ।
ਇਹ ਭੈਣ ਜੋ ਗਲਾਸਾਂ ਵਾਸਤੇ ਜਿੰਨੇ ਪੁੱਠੇ ਕੰਮ ਇਹਦੇ ਕੋਈ ਆ।
ਆਹੋ ਹੱਥ ਪੈਰ ਧੋ ਕੇ ਮੁੜ ਕੇ ਭੈਣ ਟਰੈਕਟਰ ਬੰਦ ਕਰਨਾ।
ਚਲਾ ਹੋ ਗਿਆ ਨਾ। ਆਹ ਹਜੇ ਹੋਰ ਲੇਟ ਹੋ ਗਿਆ ਮੈਂ। ਇਹ ਦੇਖਾਂ ਲੋਕੀ ਹਾਂ ਨਹੀਂ ਸੀਗੇ।
ਹੂੰ
ਮੈਂ ਵੀ ਫੇਰ ਹੋ ਕੇ 8 ਵਜੇ ਗਏ ਤੋਂ
ਨਹੀਂ ਆ ਕਿਆਰਾ ਭਰਿਆ ਹੀ ਆ, ਸਮਝ ਲੈ ਨੇੜੇ ਹੀ ਆ ਵੀ।
ਭਰਿਆ ਹੀ ਭਰਿਆ ਹੀ।
ਹੂੰ ਚੱਲ ਅੱਜ ਐਸ ਮੋਟਰ ਦਾ ਕੰਮ ਨਿਬੜ ਜਾਣਾ।
ਇਹ ਨਿਬੜ ਗਿਆ ਜੀ।
ਹੂੰ ਉਧਰ ਜੇ ਕਿਤੇ ਟਰਾਂਸਫਾਰਮ ਨਾ ਸੜਿਆ ਹੁੰਦਾ, ਉਧਰ ਵੀ ਨਿਬੜੇ ਜਾਣਾ ਸੀ।
ਉਧਰ ਜੇ ਤਾਂ 2 ਘੰਟੇ ਲਾ ਕੇ ਕਿਆਰਾ ਭਰਦਾ ਆ, ਫਿਰ ਨਿਬੇੜੋ ਆ ਜੋ ਵੀ
ਨਹੀਂ ਉੱਥੇ ਜ਼ਿਆਦੇ ਰਹਿੰਦਾ, ਜ਼ਿਆਦੇ ਰਹਿੰਦਾ।
ਹੈ।
ਬਾਕੀ ਦੂਜੀ ਗੱਲ ਯਾਰ, ਭਈਆਂ ਨੇ ਹਲੇ ਲਾਉਣ ਤੋਂ ਵੀ ਰਹਿੰਦੇ ਆਪਣੇ ਖੇਤ, ਜਾਤੇ ਉਹ ਨਹੀਂ
ਅੱਛਾ,
ਲਾਉਣਾ ਆ ਜਾਤੇ
ਉਹ ਸਹੀ ਆ।
ਫਿਰ ਆਪਣਾ ਦੂਆ ਹੋ ਜਾਣਾ।
ਹੂੰ
ਟਰਾਂਸਫਾਰਮ ਕੱਲ੍ਹ ਨੂੰ ਰੱਖੇ ਹੋ ਜਾਣਾ।
ਹੂੰ ਹੂੰ।
ਚਾਹ ਮੈਨੂੰ ਇਹਦੇ ਵਿੱਚ ਪਈ ਹੋਣੀ ਆ।
ਆਹ ਚਾਹ ਪੀਣੀ, ਰੋਟੀ ਤਾਂ ਮੈਂ ਖਾਇਆ ਤਾਂ।
ਰੋਟੀ ਖਾਇਆ ਸੀ
ਹੂੰ।
ਗੁੱਡੂ?
ਗੁੱਡੂ ਵੀ ਖਾ ਗਿਆ ਸੀ।
ਅੱਛਾ
ਗਲਾਸ ਹੈਗੇ ਇਹਦੇ ਵਿੱਚ?
ਗਲਾਸ ਹੋਣੇ ਆ, ਦੇਖ ਲੈ।
ਉਹ ਬੰਦੇ
ਗੁੱਡੂ ਤੈਂ ਰੋਟੀ ਖਾਧੀ ਓਏ?
ਮੈਂ ਖਾਧੀ।
ਐਤਕੀ ਤੈਂ ਵੀ ਸਾਰੇ ਝੋਨਾ ਹੀ ਲਾਇਆ ਹੈ ਹਨਾ?
ਮੱਕੀ ਲਾਈ ਕੇ
ਮੱਕੀ ਵੀ ਲਾਈ ਹੈ?
ਆ ਕਦੋਂ ਕਹਿੰਦੇ ਠੀਕ ਆ ਨੂੰ
ਹੈਂ ਕੱਲ੍ਹ ਨੂੰ
ਛੁੱਟੀ ਹੋਣੀ ਆ ਐਤਵਾਰ।
ਆਹੋ ਇਦਾਂ ਰੱਖ ਲਾ। ਵੈਸੇ ਮੈਨੂੰ ਉਮੀਦ ਨਹੀਂ ਵੀ ਯਾਰ ਇਹਨਾਂ ਦਿਨਾਂ 'ਚ ਮਹਿਕਮੇ ਨੂੰ ਛੁੱਟੀ ਸ਼ਾਇਦ ਦਫ਼ਤਰ ਦੁਫ਼ਤਰ ਜਿੱਥੋਂ ਟਰਾਂਸਫਾਰਮ ਚੇਂਜ ਕਰਨਾ ਹੋਵੇ ਉੱਥੇ ਭਾਵੇਂ ਹੁੰਦੀ ਹੋਊਗੀ। ਉੱਦਾਂ ਬਿਜਲੀ ਵਾਲੇ ਤਾਂ ਆ ਜਾਂਦੇ ਹੁੰਦੇ ਐਤਵਾਰ ਨੂੰ ਵੀ।
ਉਹ ਸਲਿੱਪ ਸਲੁੱਪ ਕਟਾਣੀ ਪੈਂਦੀ ਹੈ ਇਹਦੀ, ਸਾਲੇ ਪਰਚੀ ਪੁਰਚੀ ਲੈਣੀ ਪੈਂਦੀ ਹੈ ਇਹਦੇ ਥੱਲੇ।
ਹਾਂ
ਗੁੱਡੂ ਲੈ।
ਸਹੀ ਆ।
ਆ ਮੀਂਹ ਪੈ ਗਿਆ, ਵਧੀਆ ਹੋ ਗਿਆ।
ਤੇਰੇ ਤਾਂ ਲੱਗ ਗਿਆ ਸਾਰਾ।
ਮੇਰਾ ਰਹਿੰਦਾ ਬਾਸਮਤੀ ਰਹਿੰਦੀ ਹੈ, ਬੀ ਵਾਲੀ ਜਗ੍ਹਾ ਰਹਿੰਦੀ ਹੈ।
ਬਾਸਮਤੀ ਲਾਉਣੀ ਆ। ਸਹੀ ਆ।
ਬਈ ਕਹਿੰਦੇ ਰਸ਼ ਪੈ ਗਿਆ ਜੀ ਝੋਨੇ ਦਾ, ਕੱਦੂ ਕੱਦੂ ਹੋ ਗਿਆ।
ਕੱਦੂ ਹੋ ਗਿਆ ਬਾਕੀ।
ਕੱਦੂ ਮੀਂਹ ਨਾਲ ਹੋਣਾ ਹੀ ਸੀਗਾ।
ਭਈਆਂ ਦੇ ਦੇਖੀ ਹੁਣ ਪਾਣੀ ਨਿਕਲਦਾ।
ਪਾਣੀ ਹੈਗਾ।
ਹੁਣ ਫੇਰ ਛੁੱਟੀਆਂ ਤਾਂ ਗਈਆਂ ਮੁੱਕ। ਬਥੇਰੇ ਮੱਥੇ ਟੇਕੇ, ਬਾਬਾ ਜੀ ਮੀਂਹ ਨਾ ਪਵੇ, ਮੀਂਹ ਨਾ ਪਵੇ, ਸਾਡੀ ਛੁੱਟੀਆਂ ਵੱਜਣ।
ਪਹਿਲੀ ਤੋਂ ਸਟਾਰਟ ਆ।
ਹਾਂ, ਹੁਣ ਛੁੱਟੀਆਂ ਨਹੀਂ, ਹਾਲੇ ਤੱਕ ਮੈਸੇਜ ਆਇਆ ਨਹੀਂ, ਛੁੱਟੀਆਂ ਵਧੀਆ ਨਹੀਂ। ਕਿੱਦਾਂ ਕੀਤਾ ਜਾਵੇ, ਸਲਾਹ ਦੇ।
ਤੁਸੀਂ ਇਹ ਕਹੋ ਹੁਣ।
ਛੁੱਟੀਆਂ ਹੋਣੀਆਂ ਚਾਹੀਦੀਆਂ।
ਹੈਂ?
ਛੁੱਟੀਆਂ ਹੋਣੀਆਂ ਚਾਹੀਦੀਆਂ।
ਨਹੀਂ, ਤੁਸੀਂ ਇਹ ਗੱਲ ਕਿਹੋ, ਹੁਣ ਮੀਂਹ ਹਟ ਜਾਵੇ।
ਹਾਂ,
ਹਾਂ, ਗਰਮੀ ਦੁਬਾਰਾ ਫਿਰ ਹੋ ਜਾਵੇ।
ਨਹੀਂ ਕਾਹਦੇ ਹੋਣੀ ਚਾਹੀਦੀ, ਇੱਕ ਮਹੀਨੇ ਦੀ ਅੱਗੇ ਹੋ ਕੇ ਤਾਂ ਹਟੀਆਂ।
ਐਤਕੀ ਘੱਟ ਹੋਈਆਂ ਇਹ ਵੀ।
ਘੱਟ ਹੋਈਆਂ, ਸ਼ਾਬਾਸ਼। ਹੁਣ ਭਾਬੀ ਚੱਲ ਪਈ।
ਭਾਬੀ ਚੱਲ ਪਈ।
ਹਾਂ, ਹੁਣ ਭਾਬੀ ਚੱਲ ਪਈ। ਤੇ ਬੰਦਿਆਂ ਨੂੰ ਬੋਰ ਨਹੀਂ ਅਸੀਂ ਹੋਣ ਦੇਈਦਾ, ਇਦਾਂ ਦੀ ਗੱਲ ਨਹੀਂ, ਬੰਦੇ ਸਾਡੇ ਬੋਰ ਨਹੀਂ ਹੁੰਦੇ। ਨਾਲੇ ਕੱਦੂ ਇੱਧਰੋਂ ਠੰਡੀ ਠੰਡੀ ਹਵਾ ਆਉਂਦੀ ਆ ਪੱਖੀਆਂ 'ਚ, ਤਾਕੀਆਂ 'ਚ। ਤੇ
ਮੀਂਹ ਚ ਬਣੀ ਹੋਇਆ।
ਲੈ ਹੈ ਨਜ਼ਾਰਾ ਇਦਾਂ ਦਾ ਕਿਤੇ।
ਚੱਲ ਇੱਕ ਹੋਰ ਆ ਗਿਆ ਯਾਰ।
ਪਿਆ ਬੁੱਧੂ ਰੰਗ ਕੱਢੀ ਜਾਂਦਾ ਹੈ।
ਲੋ ਬਈ ਭਾਬੀ। ਲੋ ਬਈ, ਹੁਣ ਚੱਲੇ ਆਪਾਂ ਪਿੰਡ ਨੂੰ। ਆਹ ਕਿਆਰੇ ਆਪਣੇ ਇੱਧਰ ਫੁੱਲ ਪਏ ਆ। ਇੱਧਰ ਤਾਂ 3-4 ਦਿਨ ਪਾਣੀ ਕਿਤੇ ਦੀ ਵੀ ਨਹੀਂ ਲੋੜ ਹੋਣਾ, ਬਸ ਕੱਦੂ ਜਿਹੜਾ ਕਰਨੇ ਵਾਲਾ ਰਹਿੰਦਾ, ਬਸ ਉੱਥੇ ਹੀ ਲੋੜ ਆ ਹੁਣ ਤਾਂ। ਤੇ ਬਾਕੀ ਮਨਰਾਜ ਸਿੰਘ ਹੁਣ ਆਪਣਾ ਨਵਾਂ ਡਰਾਈਵਰ ਇਸ ਵੇਲੇ ਬਣਿਆ ਆ। ਬਾਕੀ ਝੋਨਾ ਜ਼ਿਆਦਾ ਪਾਣੀ ਕਰਕੇ ਲਾਉਣਾ ਬਹੁਤ ਔਖਾ ਹੋ ਜਾਂਦਾ। ਤੂੰ ਦੱਸ ਕੂਹਣੀਆਂ ਕਾਹਦੇ ਮਾਰੀ ਜਾਂਦਾ ਵੀ ਹੈਂਡਲ ਨਾਲ ਜੇ ਬਾਜੀ ਪਈ ਮਾਮਾ ਝੋਨੇ 'ਚ ਡਿੱਗਣਾ ਆਪਾਂ ਦੋਹਾਂ ਨੇ। ਲਓ ਜੀ, ਹੁਣ ਤੁਹਾਨੂੰ ਆਪਾਂ ਨਾ ਦੁਨੀਆ ਦਾ 8ਵਾਂ ਅਜੂਬਾ ਦਿਖਾਲਦੇ ਆ। ਆਹ ਮੋੜ ਗਿਣਿਓ ਕਿੰਨੇ ਆ।
ਹਾਂ।
ਆਹ ਪਹਿਲਾ ਮੋੜ ਆ ਗਿਆ,
ਪਹਿਲਾ।
ਆਹ ਦੂਜਾ ਮੋੜ ਆ ਗਿਆ। ਇਹ ਦੁਨੀਆ ਦਾ 8ਵਾਂ ਅਜੂਬਾ ਆ। 7 ਤਾਂ ਪਹਿਲਾਂ ਸੀਗੇ, 8ਵਾਂ ਇਹ ਆ। ਇਹ ਆਹ ਤੀਜਾ ਮੋੜ ਆ ਗਿਆ, ਆ ਨਾਲੇ ਫੇਰ ਚੌਥਾ ਮੋੜ ਆ ਗਿਆ। ਗਿਣੀ ਜਾਓ, ਹਲੇ ਹਲੇ ਮੁੱਕ ਨਹੀਂ ਗਏ। ਆ ਆ ਗਿਆ ਪੰਜਵਾਂ, ਆ ਨਾਲੇ ਫੇਰ ਆ ਗਿਆ ਛੇਵਾਂ। ਇਹ ਮੋੜ ਗਿਣੋ ਹੱਲੇ ਤੁਸੀਂ। ਆ ਇੱਧਰ ਨੂੰ ਮੁੜ ਜਾਂਦਾ ਇੱਕ ਸੱਜੇ ਵੱਲ ਨੂੰ ਸੱਤਵਾਂ, ਆ ਇੱਧਰ ਨੂੰ ਮੁੜ ਜਾਂਦਾ ਅੱਠਵਾਂ, ਆ ਨਾਲੇ ਫੇਰ ਮੁੜ ਜਾਂਦਾ ਨੌਵਾਂ। ਦੇਖਿਆ ਕਿੰਨੇ ਮੋੜ ਆ? ਹਲੇ ਪਿਛਲੇ ਦੋ ਮੋੜ ਅਸੀਂ ਗਿਣੇ ਨਹੀਂ, ਉਹ ਥੋੜ੍ਹੇ ਜਿਹਾ ਜਿੱਦਾਂ ਇਹਦੇ ਨਾਲੋਂ ਥੋੜ੍ਹਾ ਜਿਹਾ ਦੂਰ ਪੈ ਜਾਂਦੇ ਆ। ਇਹ ਨੌ ਮੋੜ ਤਾਂ ਐਨ ਨਾਲੇ ਨਾਲ ਆ। ਇਸ ਹੈ ਕਿਸੇ ਪਿੰਡ 'ਚ ਇੰਨੇ ਮੋੜ ਇਕੱਠੇ, ਉਹ ਵੀ ਨੇੜੇ ਨੇੜੇ? ਜੇ ਹੈਗੇ ਆ ਤਾਂ ਜਰੂਰ ਦੱਸਿਓ ਕਮੈਂਟ ਕਰਕੇ। ਚੱਲ ਗੇਟ ਖੋਲ ਫੇਰ। ਲਓ ਜੀ, ਹੁਣ ਆਪਾਂ ਪਹੁੰਚ ਗਏ ਘਰ ਤੇ ਕੱਦੂ ਆਪਣਾ ਹੁਣ ਪਾਲੀ ਮੋਟਰ ਦਾ ਅੱਜ ਨਿਬੜ ਜਾਣਾ। ਬਾਕੀ ਅਗਲੀ ਕਾਰਵਾਈ ਫਿਰ ਤੁਹਾਨੂੰ ਬਾਅਦ ਚੋਂ ਦਿਖਾਲਦੇ ਹਾਂ। ਠੀਕ ਹੈ ਜੀ। ਲੈ ਕੀ ਆਹ ਗੱਡੀ ਦੀ ਆਪਣੀ ਹੋਈ ਓ ਆ ਟੂਟੀ ਖਰਾਬ। ਇਹ ਹੁਣ ਟੂਟੀ 'ਚ ਤਾਂ ਦੇ ਇੱਥੋਂ ਲੀਕ ਹੁੰਦੀ ਹਵਾ। ਇਹ ਦੇਖਦੇ ਹਾਂ ਹੁਣ ਇਹਨੂੰ ਫੈਵੀਕਵਿਕ ਲਾ ਕੇ ਵੀ ਜੇ ਜੁੜ ਜਾਏ। ਲਓ, ਫੈਵੀਕਵਿਕ ਤਾਂ ਲੱਗ ਗਈ, ਹੁਣ ਹਵਾ ਭਰ ਕੇ ਦੇਖਦੇ ਆ ਵੀ ਕੀ ਗੱਲਬਾਤ ਹੁੰਦੀ ਹੈ, ਟਿਕਦੀ ਹਵਾ ਜਾਂ ਨਹੀਂ ਟਿਕਦੀ। ਲਓ, ਹੁਣ ਦੇਖਦੇ ਹਾਂ ਹਵਾ ਭਰ ਕੇ ਭਰਦੀ ਜਾਂ ਨਹੀਂ ਭਰਦੀ। ਜੇ ਤਾਂ ਰਹਿ ਗਈ ਤਾਂ ਵੀ ਠੀਕ ਹੈ, ਨਾ ਰਹਿ ਗਈ ਤਾਂ ਫਿਰ ਟੂਟੀ ਲਵਾਉਣੀ ਪਊ। ਲਓ ਜੀ, ਪੰਪ ਤਾਂ ਲਾ ਲਿਆ, ਹੁਣ ਦੇਖਦੇ ਹਾਂ ਹਵਾ ਭਰ ਕੇ। ਇੱਕ ਇੱਥੇ ਜਗ੍ਹਾ ਥੋੜ੍ਹੀ ਆ। ਇਹ ਪੰਪ ਵਧੀਆ ਆ।
ਇਹ ਮਹਿੰਦਰਾ ਵਾਲਿਆਂ ਦਾ ਪੰਪ ਆ ਇਹ। ਇਹ ਆਪਾਂ ਨੂੰ ਇਹਦੇ ਨਾਲ ਮਿਲਿਆ ਸੀਗਾ, ਥਾਰ ਦੇ ਨਾਲ। ਮਤਲਬ ਅਸੈਸਰੀ ਦੇ ਵਿੱਚ ਨਹੀਂ ਦੱਸਿਆ ਸੀ ਵੀ ਆਹ ਚੀਜ਼ਾਂ ਤੁਸੀਂ ਲੈ ਸਕਦੇ ਆ ਨਾਲ। ਫਿਰ ਅਸੀਂ ਕਿਹਾ ਚੱਲ ਇੱਕ ਪੰਪ ਦੇ ਦਿਓ ਸਾਨੂੰ ਪੰਪ, ਇਹਦੀ ਮੌਜ ਰਹਿੰਦੀ ਗੱਡੀਆਂ ਗੁੱਡੀਆਂ 'ਚ ਹਵਾ ਭਰਨ ਦੀ। ਤੇ ਨਾਲ ਇੱਕ ਇਹਦਾ dashcam ਲਿਆ ਸੀਗਾ। ਤੇ dashcam ਵੈਸੇ ਮੈਨੂੰ ਉਮੀਦ ਹੈ ਵੀ ਸਾਰੀਆਂ ਗੱਡੀਆਂ 'ਚ ਆਪਾਂ ਨੂੰ ਲਵਾਉਣਾ ਚਾਹੀਦਾ। ਆਹ ਦੇਖੋ, ਇਹਦੇ ਹੁਣ ਲੱਗਾ ਆ। ਮੰਨ ਲਓ ਕਈ ਵਾਰੀ ਆਪਾਂ ਗੱਡੀ 'ਚ ਜਾਂਦੇ ਹਾਂ, ਆਪਣੀ ਗਲਤੀ ਵੀ ਨਹੀਂ ਹੁੰਦੀ, ਪਰ ਫਿਰ ਵੀ ਹਮੇਸ਼ਾ ਜੇ ਕਹਿ ਲਓ ਵੀ ਮੋਟਰਸਾਈਕਲ 'ਤੇ ਗੱਡੀ ਆ ਤਾਂ ਵਿੱਚੋਂ ਗਲਤੀ ਗੱਡੀ ਵਾਲੇ ਦੀ ਨਿਕਲਦੀ ਹੁੰਦੀ ਆ, ਹੋਵੇ ਭਾਵੇਂ ਮੋਟਰਸਾਈਕਲ ਵਾਲੇ ਦੀ। ਇਸ ਕਰਕੇ ਮੇਰਾ ਵਿਚਾਰ ਹੈ ਵੀ ਮੈਂ ਸਾਰੀਆਂ ਗੱਡੀਆਂ 'ਤੇ ਹੀ ਮਤਲਬ dashcam ਲਵਾ ਲੈਣੇ ਆ। ਮਤਲਬ ਸੇਫਟੀ ਹੈ ਇਹਦੇ ਵਿੱਚ ਤੁਹਾਡੀ, ਇਹ ਚਾਹੀਦੇ ਆ ਜ਼ਰੂਰੀ। ਹੁਣ ਦੇਖਦੇ ਆ, 19 ਪਾਉਂਡ ਹੋ ਗਏ। ਲਓ ਜੀ, ਹੁਣ ਦੇਖਦੇ ਆ ਵਿੱਚ ਹਵਾ ਟਿਕਦੀ ਕਿ ਨਹੀਂ ਟਿਕਦੀ। ਜੇ ਤਾਂ ਰਾਤ ਟਿਕੀ ਰਹੀ ਫਿਰ ਤਾਂ ਠੀਕ ਆ। ਉਹ ਟਿਕਦੀ ਆ ਓਏ, ਥੱਲੜੇ ਪਾਸੇ ਰਹਿ ਗਈ ਫਿਰ ਵੀ, ਥੱਲਿਓਂ ਵੀ ਟੂਟੀ ਲੀਕ ਆ। ਆ ਉੱਪਰੋਂ ਹੁਣ ਦੇਖ ਲਓ ਬੰਦ ਹੋ ਗਈ। ਅੱਗੇ ਇੱਥੋਂ ਹਵਾ ਨਿਕਲਦੀ, ਇੱਥੋਂ ਨਹੀਂ ਨਿਕਲਦੀ ਹੁਣ। ਹੁਣ ਆ ਥੱਲੜੇ ਪਾਸਿਓਂ ਨਿਕਲਦੀ ਆ। ਇੱਧਰ ਵੀ ਫੇਵਿਕਵਿਕ ਲਾ ਦਈਏ। Very good.